ਪਾਠ ਸਤਾਰਾਂ, ਨਿਪਟਾਰਾ। ਅਫਸਰ ਆਪਣੇ ਦਫ਼ਤਰ ਵਿੱਚ ਦਾਖਲ ਹੁੰਦਾ ਹੋਇਆ ਆਪਣੇ ਕਰਮਚਾਰੀ ਨੂੰ। ਵਿਜੇ, ਕੱਲ੍ਹ ਜਿਹੜੀਆਂ ਸ਼ਿਕਾਇਤਾਂ ਆਈਆਂ ਸੀ, ਉਹਨਾਂ ਦੀ ਫਾਈਲ ਲਿਆਓ। ਇਹ ਲਿਓ ਸਰ, ਕੱਲ੍ਹ ਕੁਝ ਬੱਚੇ ਵੀ ਇੱਕ ਅਰਜ਼ੀ ਦੇ ਕੇ ਗਏ ਸਨ। ਬੱਚੇ? ਬੱਚੇ ਕਿਉਂ ਆਏ? ਉਹਨਾਂ ਨੂੰ ਕੀ ਲੋੜ ਸੀ ਇੱਥੇ ਲਿਆਉਣ ਦੀ? ਅਸੀਂ ਬੱਚਿਆਂ ਦੀਆਂ ਸ਼ਿਕਾਇਤਾਂ ਤਾਂ ਲੈਂਦੇ ਨਹੀਂ, ਫਿਰ ਉਹਨਾਂ ਨੂੰ ਕੀ ਲੋੜ ਪੈ ਗਈ? ਪਤਾ ਨਹੀਂ ਸਰ, ਮੈਂ ਲਿਫਾਫੇ ਖੋਲ੍ਹ ਕੇ ਨਹੀਂ ਦੇਖੇ। ਅੱਛਾ, ਬੜੀ ਹੀ ਅਜੀਬ ਗੱਲ ਹੈ। ਲਿਆਓ, ਪਹਿਲਾਂ ਬੱਚਿਆਂ ਦੀ ਸ਼ਿਕਾਇਤ ਦਾ ਹੀ ਨਿਪਟਾਰਾ ਕਰ ਦਈਏ। ਵਿਜੇ ਆਪਣੇ ਅਧਿਕਾਰੀ ਨੂੰ ਦੋ ਲਿਫਾਫੇ ਦਿੰਦਾ ਹੈ। ਅਫਸਰ ਲਿਫਾਫੇ ਖੋਲ੍ਹ ਕੇ ਕਾਗਜ਼ ਸਿੱਧੇ ਕਰਦਾ ਹੈ ਤੇ ਪੜ੍ਹਨ ਲੱਗ ਪੈਂਦਾ ਹੈ। ਬੱਚਿਆਂ ਨੇ ਇਸ ਉੱਪਰ ਆਪਣਾ ਨਾਂ ਨਹੀਂ ਲਿਖਿਆ। ਕੀ ਤੁਹਾਨੂੰ ਪਤਾ ਹੈ ਕਿ ਉਹ ਕਿੱਥੋਂ ਆਏ ਸਨ? ਨਹੀਂ ਜੀ, ਮੈਂ ਪੁੱਛਿਆ ਤਾਂ ਸੀ, ਪਰ ਉਹਨਾਂ ਕੁਝ ਦੱਸਿਆ ਨਹੀਂ ਤੇ ਕਿਹਾ ਕਿ ਉਹਨਾਂ ਸਾਰਾ ਕੁਝ ਇਸ ਸ਼ਿਕਾਇਤ ਵਿੱਚ ਲਿਖ ਦਿੱਤਾ ਹੈ। ਸ਼ਿਕਾਇਤ ਵਿੱਚ ਤਾਂ ਬਹੁਤ ਕੁਝ ਲਿਖਿਆ ਹੈ। ਸਰ, ਕੀ ਕੁਝ ਲਿਖਿਆ ਹੈ? ਵਿਜੈ, ਇਸ ਵਿੱਚ ਮੈਂ ਉਹਨਾਂ ਸਾਰਿਆਂ ਦੇ ਨਾਂ ਲਿਖ ਦਿੱਤੇ ਹਨ ਤੇ ਇਹਨਾਂ ਸਾਰਿਆਂ ਨੂੰ ਬੁਲਾਓ, ਇਹਨਾਂ ਨੂੰ ਮੀਟਿੰਗ ਵਿੱਚ ਸੱਦੋ ਤਾਂ ਕਿ ਇਸ ਸ਼ਿਕਾਇਤ ਦਾ ਨਿਪਟਾਰਾ ਕਰ ਸਕੀਏ। ਜੀ ਸਰ। ਫਾਈਲ ਲੈ ਕੇ ਕਮਰੇ 'ਚੋਂ ਬਾਹਰ ਨਿਕਲ ਜਾਂਦਾ ਹੈ। ਅਫਸਰ ਦੇ ਫੋਨ ਦੀ ਘੰਟੀ ਖੜਕਦੀ ਹੈ। ਹੈਲੋ, ਜੈ ਹਿੰਦ ਸਰ। ਫੋਨ ਉਸ ਦੇ ਸੀਨੀਅਰ ਅਧਿਕਾਰੀ ਦਾ ਹੈ। ਜੀ ਸਰ। ਮਿਸਟਰ ਬਰਾੜ, ਤੁਹਾਡੇ ਕੋਲ ਕੁਝ ਸ਼ਿਕਾਇਤਾਂ ਆਈਆਂ ਹੋਣਗੀਆਂ। ਜੀ ਸਰ, ਆਈਆਂ ਹਨ। ਹੁਣੇ ਹੀ ਫਾਈਲ ਦੇਖ ਕੇ ਹਟਿਆ ਹਾਂ। ਚਲੋ ਠੀਕ ਹੈ, ਤੁਸੀਂ ਦੇਖ ਲਈਆਂ ਹਨ, ਪਰ ਉਹਨਾਂ 'ਚੋਂ ਦੋ ਸ਼ਿਕਾਇਤਾਂ ਬੱਚਿਆਂ ਦੀ ਹਨ। ਹਾਂ ਜੀ, ਮੈਂ ਦੇਖੀਆਂ ਹਨ, ਪਰ ਉਹ ਤਾਂ ਮੇਰੇ ਕੋਲ ਆਈਆਂ ਹਨ। ਤੁਹਾਡੇ ਕੋਲ ਵੀ ਪਹੁੰਚ ਗਈਆਂ ਹਨ? ਅੱਜ ਕੱਲ੍ਹ ਦੇ ਬੱਚੇ ਬੜੇ ਸਿਆਣੇ ਹਨ। ਉਹ ਤਾਂ ਬਹੁਤ ਸੋਹਣੇ ਢੰਗ ਨਾਲ ਪੜ੍ਹ ਲਿਖ ਲੈਂਦੇ ਹਨ। ਉਹਨਾਂ ਨੇ ਆਪਣੀ ਸ਼ਿਕਾਇਤ ਦੀ ਇੱਕ ਕਾਪੀ ਮੈਨੂੰ ਵੀ ਭੇਜੀ ਹੈ। ਜੀ ਸਰ, ਮੈਨੂੰ ਵੀ ਇਹੋ ਲੱਗਦਾ ਸੀ। ਫਿਰ ਕਰੋ ਨਿਪਟਾਰਾ, ਬੁਲਾਓ ਸੰਬੰਧਿਤ ਵਿਭਾਗਾਂ ਦੇ ਮੁਖੀਆਂ ਨੂੰ ਤੇ ਹੱਲ ਕਰੋ ਉਹਨਾਂ ਦਾ। ਪਰ ਸਾਹਿਬ, ਐਨੀ ਜਲਦੀ ਤਾਂ ਸਾਰਾ ਕੁਝ ਨਹੀਂ ਹੋ ਸਕਣਾ। ਬੱਚਿਆਂ ਦੇ ਸਕੂਲ ਦੀ ਸੜਕ ਬਣਨ ਵਿੱਚ ਕੁਝ ਦਿਨ ਤਾਂ ਲੱਗਣਗੇ। ਸਕੂਲ ਵਿੱਚ ਭਰੇ ਹੋਏ ਪਾਣੀ ਨੂੰ ਬਾਹਰ ਕੱਢਣ ਲਈ ਵੀ ਸਮਾਂ ਚਾਹੀਦਾ ਹੈ। ਬਿਜਲੀ ਨੂੰ ਵੀ ਠੀਕ ਕਰਨ ਵਿੱਚ ਕੁਝ ਦੇਰ ਲੱਗ ਜਾਣੀ ਹੈ। ਸ਼ਾਇਦ ਖੰਭਿਆਂ ਦੀ ਮਨਜ਼ੂਰੀ ਉੱਪਰੋਂ ਲੈਣੀ ਪਵੇ। ਪਾਣੀ ਦਾ ਸਿਲਸਿਲਾ ਵੀ ਠੀਕ ਕਰਾਉਣਾ ਪਵੇਗਾ। ਇੱਕ ਹੋਰ ਗੱਲ ਹੈ ਸਰ। ਉਹ ਕੀ? ਸਰ, ਬੱਚਿਆਂ ਨੇ ਲਿਖਿਆ ਹੈ ਕਿ ਉਹਨਾਂ ਦੇ ਇਲਾਕੇ ਵਿੱਚ ਲਾਊਡ ਸਪੀਕਰ ਬਹੁਤ ਰੌਲਾ ਪਾਉਂਦੇ ਹਨ। ਫਿਰ ਬੰਦ ਕਰਵਾ ਦਿਓ।
ਪਰ ਸਰ, ਇਸ ਬਾਰੇ ਤਾਂ ਅਸੀਂ ਕਈ ਵਾਰ ਪੁਲਿਸ ਨੂੰ ਸ਼ਿਕਾਇਤ ਭੇਜ ਦਿੱਤੀ ਸੀ, ਪਰ ਧਾਰਮਿਕ ਮਾਮਲਾ ਹੋਣ ਕਰਕੇ ਕੋਈ ਕਾਰਵਾਈ ਨਹੀਂ ਹੋਈ। ਤੁਸੀਂ ਚਿੰਤਾ ਨਾ ਕਰੋ, ਹੁਣ ਇਹ ਸ਼ਿਕਾਇਤ ਕਿਸੇ ਇੱਕ ਫਿਕਰੇ ਵੱਲੋਂ ਨਹੀਂ, ਸਗੋਂ ਬੱਚਿਆਂ ਵੱਲੋਂ ਹੈ। ਬੱਚੇ ਸਭ ਦੇ ਸਾਂਝੇ ਹੁੰਦੇ ਹਨ, ਬੱਚਿਆਂ ਨੂੰ ਨਾਰਾਜ਼ ਨਹੀਂ ਕਰਨਾ। ਨਾਲੇ ਬੱਚੇ ਹੀ ਤਾਂ ਰੱਬ ਦਾ ਅਸਲੀ ਰੂਪ ਹਨ। ਜੇਕਰ ਬੱਚੇ ਹੀ ਰੁੱਸ ਗਏ ਤਾਂ ਦੇਸ਼ ਦਾ ਕੀ ਬਣੇਗਾ? ਤੁਸੀਂ ਮੇਰੀ ਤਰਫੋਂ ਇਹ ਕਾਰਵਾਈ ਕਰਵਾ ਦਿਓ। ਜੇਕਰ ਕੋਈ ਮੇਰੇ ਕੋਲ ਆਇਆ ਤਾਂ ਮੈਂ ਆਪੇ ਸਾਂਭ ਲਵਾਂਗਾ। ਸ਼ੁਕਰੀਆ ਸਰ, ਇੱਕ ਹੋਰ ਅੜਚਨ ਹੈ, ਸ਼ਾਇਦ ਉਸ ਵਿੱਚ ਤੁਹਾਡੀ ਮਦਦ ਦੀ ਲੋੜ ਪਵੇਗੀ। ਉਹ ਕਿਹੜੀ? ਇਸ ਕੰਮ ਵਾਸਤੇ ਫੰਡ ਵੀ ਚਾਹੀਦੇ ਹਨ। ਗ੍ਰਾਂਟ ਤਾਂ ਪਹਿਲਾਂ ਹੀ ਖਤਮ ਹੋ ਚੁੱਕੀ ਹੈ। ਵਿੱਤ ਸਾਲ ਦੇ ਅਖੀਰ ਦਿਨ ਹਨ। ਤੁਸੀਂ ਇਹਦਾ ਵੀ ਫਿਕਰ ਨਾ ਕਰੋ, ਜਿੰਨਾ ਵੀ ਖਰਚ ਹੋਵੇਗਾ ਸਰਕਾਰ ਦੇਵੇਗੀ, ਪਰ ਬੱਚਿਆਂ ਦੀ ਸ਼ਿਕਾਇਤ ਦਾ ਨਿਪਟਾਰਾ ਹੋਣਾ ਚਾਹੀਦਾ ਹੈ। ਵਿਜੇ ਜੋ ਪਹਿਲਾਂ ਹੀ ਕਮਰੇ ਵਿੱਚ ਆ ਕੇ ਖੜਾ ਹੋਇਆ ਹੈ ਤੇ ਸਾਰੀ ਗੱਲਬਾਤ ਸੁਣ ਰਿਹਾ ਹੈ। ਸਾਰੀ ਗੱਲ ਸੁਣ ਕੇ, ਇਹ ਤਾਂ ਬਹੁਤ ਹੀ ਚੰਗਾ ਹੋਇਆ। ਮੈਂ ਤਾਂ ਸ਼ਿਕਾਇਤ ਪੜ੍ਹ ਕੇ ਹੀ ਸੋਚ ਰਿਹਾ ਸੀ ਕਿ ਬੱਚੇ ਕਿਵੇਂ ਸਕੂਲ ਪੜ੍ਹਨ ਜਾਂਦੇ ਹੋਣਗੇ। ਐਨਾ ਪਾਣੀ ਲੰਘ ਕੇ, ਟੁੱਟੀ ਹੋਈ ਪੁੱਲੀ ਤੇ ਫਿਰ ਚਿੱਕੜ ਭਰੇ ਰਸਤੇ, ਫਿਰ ਸਕੂਲ ਵਿੱਚ ਪਾਣੀ ਹੀ ਪਾਣੀ, ਪਰ ਪੀਣ ਵਾਲਾ ਕਿਤੇ ਨਹੀਂ। ਹਾਂ, ਇਹ ਤਾਂ ਹੈ। ਵਿਚਾਰੇ ਬੱਚਿਆਂ ਨੇ ਪਤਾ ਨਹੀਂ ਐਨੇ ਦਿਨ ਕਿਵੇਂ ਗੁਜ਼ਾਰੇ ਹਨ। ਹੁਣ ਡੀਸੀ ਸਾਹਿਬ ਕਹਿੰਦੇ ਹਨ ਕਿ ਇੱਕ ਦਿਨ ਵੀ ਪਿੱਛੇ ਨਹੀਂ ਪਾਉਣਾ। ਸਾਰੇ ਅਧਿਕਾਰੀਆਂ ਨੂੰ ਹੁਣੇ ਬੁਲਾਓ ਤੇ ਉਹਨਾਂ ਨੂੰ ਇਸ ਕੰਮ ਉੱਪਰ ਲਗਾ ਦਿਓ। ਸਰ, ਜੇਕਰ ਉਹਨਾਂ ਦੀ ਇਸ ਸ਼ਿਕਾਇਤ ਉੱਪਰ ਕੋਈ ਫੋਨ ਨੰਬਰ ਹੁੰਦਾ ਤਾਂ ਆਪਾਂ ਫੋਨ ਲਾ ਕੇ ਆਖ ਦਿੰਦੇ ਕਿ ਉਹਨਾਂ ਦੀ ਸ਼ਿਕਾਇਤ ਦਾ ਨਿਪਟਾਰਾ ਹੋ ਗਿਆ ਹੈ। ਕਿਹੜਾ ਨਿਪਟਾਰਾ? ਹਾਲੇ ਤਾਂ ਆਪਾਂ ਪਹਿਲਾ ਕਦਮ ਚੁੱਕਿਆ ਹੈ। ਜਦੋਂ ਪੂਰੀ ਤਰ੍ਹਾਂ ਹੱਲ ਹੋ ਜਾਵੇਗਾ ਤਾਂ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਜਾਵੇਗਾ। ਤੁਸੀਂ ਸਾਰਿਆਂ ਨੂੰ ਬੁਲਾਓ ਜਾਂ ਜ਼ੂਮ ਮੀਟਿੰਗ ਕਰ ਲਵੋ। ਠੀਕ ਹੈ ਜੀ, ਜਿਵੇਂ ਤੁਸੀਂ ਕਹੋ। ਸਾਰੇ ਮੀਟਿੰਗ ਵਿੱਚ ਰੁੱਝ ਜਾਂਦੇ ਹਨ। ਅੱਧੇ ਘੰਟੇ ਬਾਅਦ ਅਫਸਰ ਕੁਝ ਪਰੇਸ਼ਾਨ ਦਿਖਾਈ ਦਿੰਦੇ ਹਨ। ਉਹ ਆਪਣੇ ਲਈ ਚਾਹ ਮੰਗਵਾਉਂਦੇ ਹਨ। ਫਿਰ ਚਾਹ ਪੀਂਦੇ ਹੋਏ ਉਹ ਆਪਣੇ ਮੋਬਾਈਲ ਉੱਪਰ ਗੱਲ ਕਰਦੇ ਦਿਖਾਈ ਦਿੰਦੇ ਹਨ। ਮਲਹੋਤਰਾ ਸਾਹਿਬ, ਬਾਕੀ ਸਾਰਿਆਂ ਦਾ ਸੰਪਰਕ ਤਾਂ ਹੋ ਗਿਆ, ਪਰ ਇਹ ਬਿਜਲੀ ਵਿਭਾਗ ਵਾਲੇ ਐਸਡੀਓ ਸਾਹਿਬ ਦਾ ਨੰਬਰ ਨਹੀਂ ਲੱਗ ਰਿਹਾ। ਬਰਾੜ ਸਾਹਿਬ, ਤੁਸੀਂ ਇਸ ਬਾਰੇ ਡੀਸੀ ਸਾਹਿਬ ਨੂੰ ਦੱਸ ਦਿਓ। ਨਹੀਂ ਮਲਹੋਤਰਾ ਸਾਹਿਬ, ਹਾਲੇ ਨਹੀਂ, ਪਰ ਜੇਕਰ ਇਹ ਮਸਲਾ ਮੇਰੇ ਪੱਧਰ ਉੱਪਰ ਹੱਲ ਨਾ ਹੋਇਆ ਤਾਂ ਹੀ ਡੀਸੀ ਸਾਹਿਬ ਨੂੰ ਬੇਨਤੀ ਕਰਾਂਗੇ। ਬਰਾੜ ਸਾਹਿਬ, ਮੇਰੇ ਬਾਰੇ ਨਿਸ਼ਚਿੰਤ ਰਹੋ, ਮੇਰੀ ਟੀਮ ਪਹੁੰਚ ਰਹੀ ਹੈ, ਅਸੀਂ ਆਪਣਾ ਕੰਮ ਸ਼ੁਰੂ ਕਰ ਦਿਆਂਗੇ। ਤੁਹਾਡੇ ਤੋਂ ਇਹੋ ਉਮੀਦ ਹੈ ਮਲਹੋਤਰਾ ਸਾਹਿਬ। ਵਿਜੈ, ਬਿਜਲੀ ਬੋਰਡ ਵਿੱਚ ਗੱਲ ਹੋਈ ਐਸਡੀਓ ਸਾਹਿਬ ਨਾਲ? ਨਹੀਂ ਸਰ, ਐਸਡੀਓ ਸਾਹਿਬ ਤਾਂ ਛੁੱਟੀ ਉੱਪਰ ਹਨ, ਪਰ ਮੇਰੀ ਐਕਸੀਅਨ ਸਾਹਿਬ ਨਾਲ ਗੱਲ ਹੋ ਗਈ ਹੈ। ਉਹਨਾਂ ਨੂੰ ਮੈਂ ਸਾਰੀ ਗੱਲ ਦੱਸ ਦਿੱਤੀ ਹੈ। ਉਹ ਕਹਿੰਦੇ ਹਨ ਕਿ ਸ਼ਾਮ ਤੱਕ ਬਿਜਲੀ ਚਾਲੂ ਹੋ ਜਾਏਗੀ।
ਬਹੁਤ ਚੰਗਾ ਕੀਤਾ। ਜਦੋਂ ਸਾਰੇ ਅਫਸਰ ਜ਼ਿੰਮੇਵਾਰੀ ਨਾਲ ਕੰਮ ਕਰਨ ਤਾਂ ਕੰਮ ਰੁਕੇ ਹੀ ਕਿਉਂ? ਸਰ, ਡੀਸੀ ਸਾਹਿਬ ਨੂੰ ਰਿਪੋਰਟ ਭੇਜ ਦਈਏ ਕਿ ਉਸ ਸ਼ਿਕਾਇਤ ਦਾ ਨਿਪਟਾਰਾ ਹੋ ਗਿਆ ਹੈ? ਨਹੀਂ, ਹਾਲੇ ਨਹੀਂ। ਇਹ ਬਾਹਰ ਰੌਲਾ ਕਿਸ ਗੱਲ ਦਾ ਹੈ? ਹੁਣ ਕੌਣ ਆ ਗਿਆ? ਬਾਹਰ ਜਾਂਦਾ ਹੋਇਆ ਤੇ ਫਿਰ ਵਾਪਸ ਆਉਂਦਾ ਹੈ। ਸਰ, ਬਾਹਰ ਸਰਪੰਚ ਸਾਹਿਬ ਆਏ ਨੇ। ਸਰਪੰਚ ਸਾਹਿਬ? ਕਿਹੜੇ ਸਰਪੰਚ ਸਾਹਿਬ? ਸਰ, ਉਸੇ ਪਿੰਡ ਤੋਂ। ਕਿਹੜੇ ਪਿੰਡ ਤੋਂ? ਬੁਝਾਰਤਾਂ ਕਿਉਂ ਪਾਈ ਜਾ ਰਿਹਾ ਹੈ? ਸਰ, ਜਿਸ ਪਿੰਡ ਤੋਂ ਇਹ ਸ਼ਿਕਾਇਤ ਆਈ ਹੈ, ਜਿਸ ਦਾ ਅਸੀਂ ਨਿਪਟਾਰਾ ਕਰ ਚੁੱਕੇ ਹਾਂ। ਅੱਛਾ, ਬੁਲਾਓ ਸਰਪੰਚ ਸਾਹਿਬ ਨੂੰ। ਸਰਪੰਚ ਪੂਰੇ ਰੌਬ ਨਾਲ ਅੰਦਰ ਆਉਂਦਾ ਹੈ ਤੇ ਕੁਰਸੀ ਖਿੱਚ ਕੇ ਉਸ ਉੱਪਰ ਡਟ ਜਾਂਦਾ ਹੈ। ਸਾਹਿਬ, ਆਪਣੇ ਸਾਰੇ ਕੰਮ ਛੱਡੋ, ਪਹਿਲਾਂ ਮੇਰਾ ਕੰਮ ਕਰੋ। ਸਰਪੰਚ ਸਾਹਿਬ, ਆਪਣੀ ਅਰਜ਼ੀ ਦੇ ਜਾਓ, ਪਹਿਲਾਂ ਅਸੀਂ ਆਪਣੇ ਹੱਥ ਵਾਲਾ ਕੰਮ ਨਿਬੇੜ ਲਈਏ, ਫਿਰ ਤੁਹਾਡਾ ਵੀ ਕੰਮ ਕਰ ਦਿਆਂਗੇ। ਉਹ ਜ਼ਰੂਰੀ ਨਹੀਂ, ਪਹਿਲਾਂ ਇਹ ਕਰੋ, ਮੇਰਾ ਕੰਮ ਬਹੁਤ ਜ਼ਰੂਰੀ ਹੈ। ਕੀ ਕਹਿ ਰਹੇ ਹੋ? ਆਪਣਾ ਕੰਮ ਛੱਡ ਦਈਏ? ਨਹੀਂ, ਤੁਹਾਨੂੰ ਉਡੀਕਣਾ ਹੀ ਪਵੇਗਾ। ਦੇਖੋ, ਮੈਂ ਇਸ ਵਾਸਤੇ ਸਿਫਾਰਿਸ਼ ਵੀ ਲੈ ਕੇ ਆਇਆ ਹਾਂ। ਸਾਨੂੰ ਕਿਸੇ ਸਿਫਾਰਿਸ਼ ਦੀ ਲੋੜ ਨਹੀਂ, ਨਾਲੇ ਇਸ ਕੰਮ ਦੀ ਸਿਫਾਰਿਸ਼ ਤਾਂ ਸਾਨੂੰ ਉੱਪਰੋਂ ਆਈ ਹੈ। ਉੱਪਰੋਂ? ਉਹ ਕਿਵੇਂ? ਕਿਸ ਨੇ ਕਰ ਦਿੱਤੀ ਇਸ ਦੀ ਸਿਫਾਰਿਸ਼? ਡੀਸੀ ਸਾਹਿਬ ਦੀ, ਤੇ ਜਿਨ੍ਹਾਂ ਇਸ ਦੀ ਸਿਫਾਰਿਸ਼ ਕੀਤੀ ਹੈ ਉਸ ਤੋਂ ਉੱਪਰ ਕੋਈ ਹੋਰ ਹੈ ਨਹੀਂ। ਮੈਂ ਸਮਝਿਆ ਨਹੀਂ। ਮੈਂ ਸਮਝਾਉਂਦਾ ਹਾਂ। ਤੁਸੀਂ ਆਪਣੇ ਪਿੰਡ ਦੀ ਸ਼ਿਕਾਇਤ ਲੈ ਕੇ ਆਏ ਹੋ, ਰਾਹ ਦੀ, ਪੁਲ ਦੀ ਤੇ ਸਕੂਲ ਦੀ ਤੇ ਬਿਜਲੀ ਪਾਣੀ ਦੀ। ਇਹ ਸਾਰੀ ਪਹਿਲਾਂ ਹੀ ਡੀਸੀ ਸਾਹਿਬ ਦੇ ਧਿਆਨ ਵਿੱਚ ਆ ਗਈ ਹੈ ਤੇ ਹੁਣ ਤਾਂ ਅਸੀਂ ਇਸ ਦਾ ਨਿਪਟਾਰਾ ਕਰ ਰਹੇ ਹਾਂ। ਹੈਂ? ਮੈਂ ਤਾਂ ਹਾਲੇ ਤੁਹਾਨੂੰ ਦੱਸਿਆ ਹੀ ਨਹੀਂ ਕਿ ਮੇਰੀ ਸ਼ਿਕਾਇਤ ਕੀ ਹੈ। ਭਾਵੇਂ ਨਹੀਂ ਦੱਸਿਆ, ਪਰ ਸਰਕਾਰ ਦੇ ਸਿਰਫ ਹੱਥ ਹੀ ਲੰਬੇ ਨਹੀਂ ਹੁੰਦੇ, ਕੰਨ ਵੀ ਬਹੁਤ ਲੰਬੇ ਹੁੰਦੇ ਹਨ। ਵਾਹ ਜੀ ਵਾਹ, ਆ ਤਾਂ ਸਵਾਦ ਲੈ ਆਂਦਾ। ਪਰ ਇਹ ਸਾਰਾ ਕੁਝ ਤੁਹਾਡੇ ਤੱਕ ਕਿਵੇਂ ਪਹੁੰਚਿਆ? ਵਿਜੈ, ਦਿਖਾਈਂ ਜ਼ਰਾ ਉਹ ਸ਼ਿਕਾਇਤ ਪੱਤਰ ਜਿਹੜਾ ਦੋ ਬੱਚਿਆਂ ਨੇ ਲਿਖ ਕੇ ਭੇਜਿਆ ਹੈ। ਆਹ ਤਾਂ ਕਮਾਲ ਹੀ ਹੋ ਗਿਆ। ਪੜ੍ਹਾਈ ਲਿਖਾਈ ਦਾ ਅਸਲ ਫਾਇਦਾ ਤਾਂ ਇਹਨਾਂ ਬੱਚਿਆਂ ਨੇ ਲਿਆ ਹੈ। ਠੀਕ ਆਖਦੇ ਹਨ, ਬੱਚੇ ਹੀ ਦੇਸ਼ ਦਾ ਭਵਿੱਖ ਹਨ। ਹੁਣ ਅਗਲੀ ਵਾਂਗ ਡੋਰ ਇਹਨਾਂ ਬੱਚਿਆਂ ਦੇ ਹੱਥ ਵਿੱਚ ਆ ਜਾਣੀ ਹੈ। ਇਹ ਬਣਨਗੇ ਸਾਡੇ ਦੇਸ਼ ਦੇ ਅਸਲੀ ਵਾਰਸ।